ਅੱਠ ਮਹੀਨੇ ਪੰਦਰਾਂ ਦਿਨਾਂ ਦੇ ਵਿੱਚ ਬਾਪੂ ਜੀ ਦੇ ਨਾਲ ਸਾਡਾ ਕੋਈ ਰਿਸ਼ਤਾ ਸੀ, ਕੋਈ ਬਾਪੂ ਜੀ ਦੇ ਨਾਲ ਸਾਡਾ ਕੋਈ ਸੰਬੰਧ ਸੀ ਜਿਹੜਾ ਅਸੀਂ ਉਹ ਕੋਸ਼ਿਸ਼ ਕੀਤੀ, ਸਾਡੇ ਡਾਕਟਰਾਂ ਨੇ, ਸਾਡੀ ਟੀਮ ਨੇ, ਪਰਿਵਾਰ ਨੇ, ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਸੀ ਬਾਪੂ ਦਿਲ ਬਹਾਦਰ ਦੀ ਕੋਸ਼ਿਸ਼ ਕੀਤੀ।
Waheguru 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 ਜੀ ਜਪੋ ਸਤਨਾਮ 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 ਜੀ। Waheguru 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 ਜੀ ਜਪੋ ਸਤਨਾਮ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਮੈਂਬਰ ਬਾਪੂ ਦਿਲ ਬਹਾਦਰ ਤਮੰਗ, ਇਹਨਾਂ ਨੇ ਆਪਣਾ ਨਾਂ ਦੱਸਿਆ ਸੀ। ਬਾਪੂ ਸਾਡੇ ਪਿੰਡ ਹਸਨਪੁਰ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਬਾਹਰ ਇਹਨੂੰ ਕੋਈ ਛੱਡ ਗਿਆ ਸੀ ਤੇ ਉੱਥੇ ਬਾਪੂ ਸ਼ਾਮ ਦਾ ਬੈਠਾ ਬੈਂਚ ਦੇ ਉੱਪਰ, ਰਾਤ ਦੇ ਦਸ ਵੱਜ ਗਏ। ਤੇ ਰਾਤ ਨੂੰ ਫਿਰ ਡਾਕਟਰ ਰਣਜੀਤ ਵੀਰੇ ਉਹਨਾਂ ਨੇ ਵੀਰੇ ਉਹਨਾਂ ਨੇ ਸਾਰਿਆਂ ਨੇ ਦੇਖਿਆ, ਸੰਗਤ ਉੱਥੇ ਆਸੇ-ਪਾਸੇ ਜਿਹੜੇ ਘਰ ਆ ਉਹਨਾਂ ਨੇ ਦੇਖਿਆ ਵੀ ਇਹ ਬਜ਼ੁਰਗ ਇੱਥੇ ਬੈਠਾ, ਤੇ ਇਹਨੂੰ ਪੁੱਛਿਆ ਤੇ ਇਹਨੇ ਦੱਸਿਆ ਵੀ ਮੇਰੇ ਮੇਰਾ ਭਤੀਜਾ ਮੈਨੂੰ ਛੱਡ ਕੇ ਚਲਾ ਗਿਆ ਇੱਥੇ। ਭਤੀਜਾ ਕੌਣ ਆ, ਕਿੱਥੇ ਆ, ਕੋਈ ਫੋਨ ਨੰਬਰ, ਕੋਈ ਐਡਰੈਸ, ਉਹ ਕੁਛ ਨਹੀਂ ਪਤਾ ਜੀ। ਤਾਂ ਫਿਰ ਇਹ ਵੀਰੇ ਹੁਣੀ ਰਾਤ ਨੂੰ ਇੱਥੇ ਸਾਡੇ ਕੋਲ ਲੈ ਆਏ ਵੀ ਰਾਤ ਨੂੰ ਉੱਥੇ ਕਿਤੇ ਕਿਤੇ ਹੋਰ ਨਾ ਕੋਈ ਨੁਕਸਾਨ ਹੋ ਜਾਵੇ ਇਹਦਾ, ਇੱਧਰ ਉੱਧਰ ਡਿੱਗ ਪਿਆ ਕਿਤੇ ਜਾਂ ਸੱਟ ਖਾ ਲਵੇ। ਤਾਂ ਇੱਥੇ ਅਸੀਂ ਦਾਖਲ ਕਰ ਲਿਆ ਵੀਰ ਨੂੰ। ਬਜ਼ੁਰਗ ਦੀ ਉਮਰ ਕਰੀਬ ਹੋਊ ਸੱਤਰ ਪਝੱਤਰ ਸਾਲ ਦੇ ਨੇੜੇ। ਇਹਦੀ ਬਾਂਹ ਦੇ ਉੱਪਰ ਇੱਥੇ ਆ ਲਿਖਿਆ ਹੋਇਆ ਦਿਲ ਬਹਾਦਰ, ਤੇ ਦਿਲ ਬਹਾਦਰ ਲਿਖਿਆ ਕਰਕੇ ਫਿਰ ਸਾਨੂੰ ਕਨਫਰਮ ਹੋਇਆ ਵੀ ਜਿਹੜਾ ਇਹ ਨਾਮ ਦੱਸਦਾ ਵੀ ਇਹ ਸਹੀ ਦੱਸਦਾ ਵਾ। ਫਿਰ ਇਹਨੇ ਆਪਣਾ ਐਡਰੈਸ ਦੱਸਿਆ, ਆਪਣੇ ਪਿਤਾ ਦਾ ਨਾਮ ਦੱਸਿਆ ਬੁਆਨ ਸਿੰਘ, ਪਤਨੀ ਕਿਰਨ ਦੇਵੀ। ਫਿਰ ਇਹਨੇ ਆਪਣਾ ਪਤਾ ਦੱਸਿਆ ਜਿਹੜਾ ਕਾਲੀ ਮਾਟੀ, ਕਾਠਮੰਡੂ, ਨੇਪਾਲ। ਹੁਣ ਕਾਠਮੰਡੂ ਨੇਪਾਲ ਬਹੁਤ ਵੱਡਾ ਇਲਾਕਾ ਵਾ ਔਰ ਉੱਥੋਂ ਅਸੀਂ ਕੋਸ਼ਿਸ਼ ਕਰਦੇ ਸੀ ਪਤਾ ਕਰਨ ਦੀ, ਕੋਈ ਜਾਣਕਾਰੀ ਸਾਨੂੰ ਮਿਲੀ ਨਹੀਂ। ਫਿਰ ਬਾਪੂ ਜੀ ਦੇ ਆਪਣੇ ਜਿਹੜੇ ਸਮਝ ਸੀਗੀ ਜਾਂ ਵਿਚਾਰ ਸੀ ਉਹ ਇੰਨੇ ਯੋਗ ਨਹੀਂ ਸੀ ਵੀ ਇਹ ਦੱਸ ਸਕਣ ਪੂਰੀ ਗੱਲ। ਉੱਥੋਂ ਦੇ ਕਿਸੇ ਪਿੰਡ ਦੇ ਸਰਪੰਚ ਦਾ ਨਾਮ ਜਾਂ ਕੋਈ ਕਾਲੀ ਮਾਟੀ ਵੀ ਕੋਈ ਇਲਾਕਾ ਬਹੁਤ ਵੱਡਾ ਕਿੱਥੇ ਆ, ਕੁਛ ਨਹੀਂ ਸਾਨੂੰ ਪਤਾ ਲੱਗਿਆ। ਪਰ ਬੜੀ ਦੁੱਖ ਦੀ ਗੱਲ ਆ ਵੀ ਇਸ ਬਜ਼ੁਰਗ ਨੂੰ ਇਸ ਉਮਰ ਦੇ ਵਿੱਚ ਇਹਦਾ ਕੋਈ ਆਪਣਾ ਛੱਡ ਗਿਆ ਇੱਥੇ। ਇਹ ਗੱਲ ਕਨਫਰਮ ਸੀ, ਬਾਈ ਉਹਨਾਂ ਨੇ ਦੱਸਿਆ ਤੁਹਾਨੂੰ ਇਹੀ ਕਿਹਾ ਵੀ ਮੇਰਾ ਭਤੀਜਾ ਛੱਡ ਗਿਆ, ਹਨਾ। ਤੇ ਇਹ ਕਨਫਰਮ ਸੀ ਵੀ ਇਹਦਾ ਕੋਈ ਆਪਣਾ ਹੀ ਇਹਨੂੰ ਛੱਡ ਕੇ ਗਿਆ ਔਰ ਇਹਨੂੰ ਕੋਈ ਮੇਜਰ ਪ੍ਰੋਬਲਮ ਸੀ ਕੋਈ, ਇਹਦੇ ਮੰਨ ਲਓ ਛਾਤੀ ਦੇ ਵਿੱਚ ਕੋਈ ਐਸੀ ਗੱਠ ਕਹਿ ਦਈਏ ਜਾਂ ਰਸੌਲੀ ਸੀਗੀ, ਜਾਂ ਉਹਨਾਂ ਨੂੰ ਪਤਾ ਹੀ ਸੀ ਪਹਿਲਾਂ ਤਾਂ ਛੱਡ ਕੇ ਜਾਣ ਬੁੱਝ ਕੇ। ਤੇ ਇੱਥੇ ਵੀ ਆਇਆ ਸਾਡੇ ਕੋਲੇ, ਬਾਪੂ ਦੀ ਹਾਲਤ ਦਿਨ ਬ ਦਿਨ ਬਦਤਰ ਹੀ ਹੁੰਦੀ ਗਈ। ਹਾਲਾਂਕਿ ਫਿਜ਼ੀਕਲੀ ਠੀਕ ਸੀਗਾ, ਪਹਿਲਾਂ ਤੁਰਦਾ ਸੀਗਾ, ਪਰ ਹੌਲੀ ਹੌਲੀ ਸਰੀਰ ਖੜਦਾ ਗਿਆ। ਜਦੋਂ ਅਸੀਂ ਟੈਸਟ ਵਗੈਰਾ ਕਰਾਏ, ਰਿਪੋਰਟਾਂ 'ਚ ਪਤਾ ਲੱਗਿਆ ਵੀ ਇਹਦੀ ਛਾਤੀ ਦੇ ਵਿੱਚ ਅੰਦਰ ਕੋਈ ਟਿਊਮਰ ਆ, ਰਸੌਲੀ ਆ।
ਪਰ ਉਹ ਬਾਪੂ ਹਜੇ ਦਾ ਘਰ ਲੱਭਣਾ ਸੀ, ਹਜੇ ਬਾਪੂ ਬਾਰੇ ਪਤਾ ਲੱਗਣਾ ਸੀ ਇਹ ਕੌਣ ਆ, ਉਸ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਤੁਰ ਗਿਆ ਬਾਪੂ। ਇਸੇ ਤਰ੍ਹਾਂ ਸਾਡੇ ਪਰਿਵਾਰ ਦੇ ਵਿੱਚ ਪਿਛਲੇ ਇੱਕ ਮਹੀਨੇ ਦੇ ਵਿੱਚ ਸੱਤ ਬੰਦੇ ਚੜ੍ਹਾਈ ਕਰ ਗਏ, ਜਿਨ੍ਹਾਂ ਦੀ ਜਿੰਨੀ ਕੁ ਆਜੂ ਸੀਗੀ, ਜਿੰਨੀ ਕੁ ਸਵਾਸਾਂ ਦੀ ਪੂੰਜੀ ਮਹਾਰਾਜ ਨੇ ਬਖਸ਼ੀ ਸੀ, ਪੂਰੀ ਕਰਦੇ ਹੋਏ ਅਕਾਲ ਚਲਾਣਾ ਕਰ ਗਏ, ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜੇ। ਇਸੇ ਕੜੀ ਦੇ ਵਿੱਚ ਅੱਜ ਬਾਪੂ ਵੀ ਸਾਡੇ ਪਰਿਵਾਰ ਦਾ ਹਿੱਸਾ ਸੀ। ਅਸੀਂ ਬਾਪੂ ਜੀ ਦੀ ਜਿਹੜੀ ਸੇਵਾ ਵਾ ਅੱਠ ਮਹੀਨੇ ਤੇ ਪੰਦਰਾਂ ਦਿਨ ਕਰ ਸਕੇ। ਅੱਠ ਮਹੀਨੇ ਪੰਦਰਾਂ ਦਿਨਾਂ ਦੇ ਵਿੱਚ ਜੋ ਬਾਪੂ ਜੀ ਦੇ ਨਾਲ ਸਾਡਾ ਕੋਈ ਰਿਸ਼ਤਾ ਸੀ, ਕੋਈ ਬਾਪੂ ਜੀ ਦੇ ਨਾਲ ਸਾਡਾ ਕੋਈ ਸੰਬੰਧ ਸੀ ਜਿਹੜਾ ਸੀ, ਉਹ ਕੋਸ਼ਿਸ਼ ਕੀਤੀ ਸਾਡੇ ਡਾਕਟਰਾਂ ਨੇ, ਸਾਡੀ ਟੀਮ ਨੇ, ਪਰਿਵਾਰ ਨੇ, ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਸੀ ਬਾਪੂ ਦਿਲ ਬਹਾਦਰ ਦੀ ਕੋਸ਼ਿਸ਼ ਕੀਤੀ। ਤੇ ਤੁਸੀਂ ਇੱਕ ਕੰਮ ਕਰਿਓ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਚਲੋ ਜਿਉਂਦੇ ਜੀ ਤਾਂ ਕੋਈ ਨਹੀਂ ਮਿਲ ਸਕਿਆ, ਸ਼ਾਇਦ ਕੋਈ ਹੁਣ ਵੀ ਕਿਸੇ ਦਾ ਪਤਾ ਲੱਗ ਜਾਵੇ ਵੀ ਇਹ ਕੌਣ ਸੀ, ਕੋਈ ਆ ਕੇ ਇਹਦੇ ਫੁੱਲਾਂ ਨੂੰ ਹੀ ਸਾਂਭ ਲਵੇ, ਘੱਟੋ ਘੱਟ ਇਹਦੇ ਜਿਹੜੇ ਫੁੱਲ ਪਾ ਕੇ ਆਉਣੇ ਆ ਉਹ ਆਪਦੇ ਤਰੀਕੇ ਨਾਲ ਉਹ ਜਲ ਪ੍ਰਵਾਹ ਕਰ ਲੈਣਗੇ। ਤੇ ਅੱਜ ਬਾਪੂ ਦਾ ਅਸੀਂ ਅੰਤਮ ਸੰਸਕਾਰ ਆ ਜਿਹੜਾ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਕਰਨ ਲੱਗੇ ਆ। ਤੇ ਬਾਪੂ ਦਿਲ ਬਹਾਦਰ ਵਾਸਤੇ ਤੁਸੀਂ ਅਰਦਾਸ ਕਰਿਓ, ਸੱਚੇ ਪਾਤਸ਼ਾਹ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਹੁਣ ਅਗਲਾ ਕੰਮ ਤੁਸੀਂ ਵੀ ਕਰਿਓ ਕੋਸ਼ਿਸ਼ ਇਹਦਾ, ਜੇ ਕਿਸੇ ਨੂੰ ਜਾਣਕਾਰੀ ਮਿਲਦੀ ਆ ਤਾਂ ਸਾਡੇ ਨਾਲ ਜ਼ਰੂਰ ਸਾਂਝ ਪਾਇਓ। ਹੁਣ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ, ਅਰਦਾਸ ਤੋਂ ਉਪਰੰਤ ਆਪਾਂ ਬਾਪੂ ਜੀ ਦੇ ਅੰਤਮ ਸੰਸਕਾਰ ਲਈ ਸ਼ਮਸ਼ਾਨ ਘਾਟ ਨੂੰ ਰਵਾਨਾ ਹੋਵਾਂਗੇ। ਵਾਹਿਗੁਰੂ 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 ਜੀ ਜਪੋ ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਜੀ ਸਤਨਾਮ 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 ਜੀ।
ਵਾਹਿਗੁਰੂ ਜਪੋ
ਵਾਹਿਗੁਰੂ ਵਾਹਿਗੁਰੂ
ਬਾਪੂ ਨੂੰ ਦਵਾਈ ਦਵਾਉਣ ਆਏ ਸੀ ਅਸੀਂ ਇਸ ਤਰ੍ਹਾਂ।